ਸਿੰਘ ਆਫਿਸ ਕੀ ਮੈਡਮ, ਅੱਜ ਚੋਣਾਂ ਨੂੰ ਲੈ ਕੇ ਡਿਸੀਜਨ ਆਉਣ ਵਾਲਾ ਹੈ ਤੇ ਇੱਥੇ ਆਏ ਕੁਝ ਮੈਮ ਨਾਲ ਅਸੀਂ ਗੱਲ ਕਰਾਂਗੇ। ਹਾਂਜੀ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਮ, ਜਿੱਦਾਂ ਕਿ ਚੋਣਾਂ ਨੂੰ ਲੈ ਕੇ ਬਹੁਤ ਹੀ ਐਕਸਾਈਟਮੈਂਟ ਹੋ ਰਹੀ ਹੈ ਤੇ ਤੁਸੀਂ ਵੀ ਇੱਥੇ ਆਏ ਹੋ, ਫਲਾਵਰਸ ਦੇ ਨਾਲ ਆਏ ਹੋ, ਕੀ ਲੱਗਦਾ ਤੁਹਾਨੂੰ, ਕੀ ਡਿਸੀਜਨ ਹੋਏਗਾ?
ਦੇਖੋ, ਅਸੀਂ ਤਾਂ ਆਪਣੇ ਵੱਲੋਂ ਜਿੱਤ ਜਿਹੜੀ ਹੈ ਪੂਰੀ ਤਰ੍ਹਾਂ ਡਿਕਲੇਅਰ ਕਰ ਦਿੱਤੀ ਹੈ, ਬਟ ਹਲੇ ਵੀ ਸਾਡੇ ਦਿਲਾਂ ਦੀਆਂ ਧੜਕਣਾਂ ਬਹੁਤ ਤੇਜ਼ ਨੇ ਔਰ ਉਮੀਦ ਕਰ ਰਹੇ ਹਾਂ ਉਸ ਇਤਿਹਾਸਿਕ ਜਿੱਤ ਦਾ, ਜੋ ਲੋਕ ਜਿਨ੍ਹਾਂ ਨੂੰ ਇਹ ਦੇਖਣਾ ਚਾਹੁੰਦੇ ਸੀ ਕਿ ਇਹ ਬਾਹਰ ਦੇ ਕੈਂਡੀਡੇਟ ਨੇ ਔਰ ਇਹ ਇੱਥੇ ਆ ਕੇ ਜਿੱਤ ਨਹੀਂ ਸਕਦੇ, ਪਰ ਉਹ ਕੈਂਡੀਡੇਟ ਬਾਹਰ ਦਾ ਕਿਵੇਂ ਹੋ ਸਕਦਾ ਹੈ ਜਿਹੜਾ ਕਿ ਸਾਡਾ ਪੰਜਾਬ ਦਾ ਪ੍ਰਧਾਨ ਹੈ? ਸਾਰੇ ਪੰਜਾਬ ਕਾਂਗਰਸ ਨੂੰ ਉਹ ਚਲਾ ਰਹੇ ਸੀ ਤੇ ਇਹ ਗੱਲਾਂ ਜਿਹੜੀਆਂ ਬਹੁਤ ਬੇਬੁਨਿਆਦ ਚੱਲ ਰਹੀਆਂ ਸੀ ਸਾਡੇ ਇੱਥੇ। ਸੋ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹਾਂਗੀ ਸਾਰੇ ਵੋਟਰਸ ਨੂੰ ਜਿਨ੍ਹਾਂ ਨੇ ਕਿ ਰਾਜਾ ਵੜਿੰਗ ਜੀ ਨੂੰ ਵੋਟ ਕਰਕੇ ਇੰਨੀ ਲੀਡ ਤੇ ਲੈ ਕੇ ਆਏ ਨੇ। ਔਰ ਕਹਿੰਦੇ ਨੇ ਕਿ ਸਾਡੀਆਂ ਤਾਂ ਅਰਦਾਸਾਂ ਵਿੱਚ ਵੀ ਹੁਣ ਇਹ ਰਾਜਾ ਵੜਿੰਗ ਜੀ ਨੇ, ਕਿਉਂਕਿ ਭੈਣਾਂ ਤਾਂ ਅਰਦਾਸਾਂ ਕਰਦੀਆਂ ਤੇ ਉਹ ਅਰਦਾਸਾਂ ਕਬੂਲ ਵੀ ਹੁੰਦੀਆਂ ਨੇ। ਸੋ ਥੋੜੀ ਦੇਰ ਦੀ ਜਿੱਤ ਬਾਕੀ ਹੈ ਬਸ, ਔਰ ਜਦੋਂ ਹੀ ਜਿੱਤ ਡਿਕਲੇਅਰ ਹੁੰਦੀ ਹੈ ਤਾਂ ਇਹ ਅੱਜ ਭੈਣਾਂ ਖੁਸ਼ੀ 'ਚ ਭੰਗੜੇ ਵੀ ਪਾਉਣਗੀਆਂ।
ਮੈਮ, ਜਿੱਦਾਂ ਕਿ ਤੁਸੀਂ ਬਿੱਟੂ ਜੀ ਨੂੰ ਵੀ ਵੀਰ ਜੀ ਕਹਿੰਦੇ ਸੀਗੇ, ਜਦੋਂ ਅਸੀਂ ਪੁੱਛਿਆ ਕਿ ਤੁਸੀਂ ਸਰ ਪਾਰਟੀ ਕਿਉਂ ਲੀਵ ਕੀਤੀ ਹੈ, ਤੇ ਉਹ ਕਹਿੰਦੇ ਕਿ ਮੈਨੂੰ 10 ਸਾਲ ਕੰਮ ਹੀ ਨਹੀਂ ਕਰਨ ਦਿੱਤਾ। ਇਦਾਂ ਦਾ ਕਿਹੜਾ ਕੰਮ ਹੈ ਜਿਹੜਾ ਉਹਨਾਂ ਨੂੰ ਕਰਨ ਨਹੀਂ
ਮੈਨੂੰ ਲੱਗਦਾ ਹੈ ਕਿ ਬਿੱਟੂ ਜੀ ਨੂੰ ਸ਼ਾਇਦ ਇਹ ਭੁੱਲ ਗਿਆ, ਜਦੋਂ ਤੁਸੀਂ ਦੇਖੋ ਇੱਥੇ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਤਾਲੇ ਮਾਰਨ ਗਏ ਸੀਗੇ ਔਰ ਇਹ ਭੈਣਾਂ ਉਦੋਂ ਵੀ ਨਾਲ ਸੀ। ਉਸ ਤੋਂ ਬਾਅਦ ਜਦੋਂ ਬਿੱਟੂ ਜੀ ਆਪਣੀਆਂ ਗ੍ਰਿਫਤਾਰੀਆਂ ਦੇਣ ਗਏ, ਉਦੋਂ ਵੀ ਇਹ ਭੈਣਾਂ ਨਾਲ ਸੀ। ਉਹਨਾਂ ਨੇ ਅੱਜ ਤੱਕ ਆਪਣੀਆਂ ਭੈਣਾਂ ਨੂੰ ਇਹ ਨਹੀਂ ਪੁੱਛਿਆ ਕਿ ਤੁਹਾਡੇ ਮਾਰ ਪਈ, ਤੁਸੀਂ ਕਿਸ ਹਾਲਾਤ 'ਚੋਂ। ਜਿਹੜੇ ਭਰਾ ਆਪਣੀਆਂ ਭੈਣਾਂ ਨੂੰ ਜਦੋਂ ਫਿਰ ਭੁੱਲ ਜਾਂਦੇ ਨੇ ਨਾ, ਤੇ ਭੈਣਾਂ ਨੂੰ ਵੀ ਜਵਾਬ ਦੇਣੇ ਬਹੁਤ ਬਖੂਬੀ ਆਉਂਦੇ ਨੇ।
ਤੇ ਹੁਣ ਤੁਹਾਨੂੰ ਕੀ ਲੱਗਦਾ ਕਿ ਕਿੰਨੀ ਕੁ ਲੀਡ ਤੋਂ ਉੱਪਰ ਜਾਣਗੇ ਰਾਜਾ ਜੀ?
ਦੇਖੋ ਜੀ, ਪਰਮਾਤਮਾ ਕਰੇ ਮੇਰਾ ਵੀਰ ਬਹੁਤ ਹੀ ਵੱਡੀ ਲੀਡ ਤੇ ਅੱਗੇ ਆਵੇ। ਮੈਂ ਤਾਂ ਸਿਰਫ ਉਹਨਾਂ ਦੀ ਜਿੱਤ ਦੀ ਅਪੀਲ ਕਰਦੀ ਹਾਂ ਔਰ ਪਰਮਾਤਮਾ ਪਾਸੋਂ ਮੰਗਦੀ ਹਾਂ ਕਿ ਸਾਡੇ ਜਿਹੜੇ ਢੋਲ ਨੇ ਉਹ ਛੇਤੀ ਵੱਜਣੇ ਸ਼ੁਰੂ ਹੋ ਜਾਣ।
ਤੇ ਮੈਮ, ਅੰਮ੍ਰਿਤਾ ਵੜਿੰਗ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜਿੱਦਾਂ ਕਿ ਉਹਨਾਂ ਨੇ ਸਪੀਚ ਕੀਤੀ ਹੈ ਘਰ ਘਰ ਜਾ ਕੇ ਸਾਰੀਆਂ ਮਾਵਾਂ ਨੂੰ, ਸਾਰੀਆਂ ਭੈਣਾਂ ਨੂੰ, ਸਭ ਤੋਂ ਪਹਿਲਾਂ ਜਿਹੜਾ ਇੱਕ ਲੀਡਰ ਆਂਦਾ, ਸਭ ਤੋਂ ਪਹਿਲਾਂ ਉਹ ਆਪਣਾ ਪ੍ਰਚਾਰ ਕਰਦਾ ਹੈ ਕਿਸੇ ਵੀ ਵੀ ਇਹ ਸਾਨੂੰ ਵੋਟ ਪਾਓ, ਸਾਨੂੰ ਇਹ ਕਰੋ, ਪਰ ਉਹ ਪ੍ਰਚਾਰ ਬਾਅਦ ਚੋਂ ਕਰਦੇ ਸੀ, ਪਹਿਲਾਂ ਮਾਵਾਂ ਦਾ ਹਾਲ, ਬੱਚਿਆਂ ਦਾ ਹਾਲ, ਉਹਦੇ ਬਾਰੇ ਤੁਸੀਂ?
ਅੰਮ੍ਰਿਤਾ ਵੜਿੰਗ ਜੀ ਇੱਕ ਬਹੁਤ ਹੀ ਰੂਹਾਨੀ ਰੂਹ ਨੇ ਕਹਿੰਦੇ ਕਿ ਉਹਨਾਂ ਨੂੰ ਇਹ ਨਹੀਂ ਸੀ ਕਿ ਮੈਂ ਇੱਥੇ ਪ੍ਰਚਾਰ ਕਰਨ ਲਈ ਆਈ ਹਾਂ। ਉਹ ਹਮੇਸ਼ਾ ਹਰੇਕ ਦਾ ਪਹਿਲੇ ਸੁੱਖ ਦੁੱਖ ਪੁੱਛਦੇ ਸੀ, ਉਹਨਾਂ ਦਾ ਹਾਲ ਚਾਲ ਪੁੱਛਦੇ ਸੀ, ਜਿਹੜਾ ਕਿ ਲੋਕਾਂ ਨੇ ਬਹੁਤ ਹੀ ਜ਼ਿਆਦਾ ਸਰਾਹਿਆ, ਕਿਉਂਕਿ ਕਹਿੰਦੇ ਨੇ ਕਿ ਲੋਕੀ ਸਿਰਫ ਆਉਂਦੇ ਆ ਔਰ ਵੋਟਾਂ ਦੀ ਅਪੀਲ ਕਰਕੇ ਚਲੇ ਜਾਂਦੇ ਆ, ਪਰ ਇਹ ਇੱਕ ਅਜਿਹੀ ਰੂਹ ਹੈ ਜਿਸ ਨੇ ਲੋਕਾਂ ਦੇ ਦਿਲਾਂ ਨੂੰ ਛੂਹਿਆ, ਆਪਣੀਆਂ ਮਾਵਾਂ ਭੈਣਾਂ ਦੇ ਦਿਲਾਂ 'ਚ ਵਸੀ ਔਰ ਉਹੀ ਮਾਵਾਂ ਭੈਣਾਂ ਜਿਸ ਇਹਨਾਂ ਨੂੰ ਇੱਕ ਵੱਡੀ ਲੀਡ ਤੇ ਅੱਗੇ ਲੈ ਕੇ ਆਉਣਗੇ।
ਜਿੱਥੇ ਕਿ ਅੰਮ੍ਰਿਤਾ ਵੜਿੰਗ ਸੀ, ਉਹਦੇ ਨਾਲ ਹੀ ਉਹਨਾਂ ਦੀ ਬੇਟੀ ਵੀ ਹੈ ਜਿਹੜੀ, ਉਹ ਵੀ ਦੇਖੇ ਗਏ ਪਿਚਿੰਗ ਕਰਦੇ, ਉਹ ਵੀ ਲੋਕਾਂ ਨਾਲ ਜਿਹੜੇ ਹਸਮੁਖ ਜਾਂ ਵਿਚਾਰ ਨਾਲ ਮਿਲੇ ਤੇ ਪਿਆਰ ਨਾਲ ਮਿਲੇ, ਬਹੁਤ ਸਾਰਾ ਪਿਆਰ ਉਹਨਾਂ ਨੂੰ ਮਿਲਿਆ। ਉਹਨਾਂ ਬਾਰੇ, ਕਿਉਂਕਿ ਉਹ ਹਜੇ ਬਹੁਤ ਛੋਟੇ ਨੇ।
ਕਹਿੰਦੇ ਨੇ ਕਿ ਬੱਚਿਆਂ ਨੂੰ ਜਿਹੜੀ ਆਪਣੀ ਕਹਿੰਦੇ ਨਾ ਤਾਸੀਰ ਹੈ, ਉਹ ਮਾਂ-ਪਿਓ ਤੋਂ ਮਿਲਦੀ ਹੈ। ਜਿਹੋ ਜਿਹੇ ਮਾਂ-ਪਿਓ ਦੇ ਵਿਚਾਰ ਹੁੰਦੇ ਆ, ਉਹੋ ਜਿਹੇ ਹੀ ਬੱਚੇ ਅੱਗੋਂ ਹੁੰਦੇ ਨੇ। ਔਰ ਇੱਕ ਉਹ ਵੀ ਬਹੁਤ ਹੀ ਪਿਆਰੀ ਰੂਹ ਹੈ ਸਾਡੇ ਵਿੱਚ, ਉਹਨਾਂ ਦਾ ਬੇਟਾ ਔਰ ਉਹਨਾਂ ਦੀ ਬੇਟੀ ਇੰਨੇ ਪਿਆਰ ਵਾਲੇ ਨੇ ਕਿ ਉਹਨਾਂ ਨੇ ਮੈਨੂੰ ਲੱਗਦਾ ਘਰ ਘਰ ਜਾ ਕੇ ਸਾਰਿਆਂ ਨੂੰ ਆਪਣਾ ਹੀ ਬਣਾ ਲਿਆ ਤੇ ਕੋਈ ਇਹੋ ਜਿਹਾ ਇਨਸਾਨ ਨਹੀਂ ਹੈ ਕਿ ਜਿਹਨੇ ਕਿਹਾ ਹੋਵੇ ਕਿ ਅਸੀਂ ਇਹਨੂੰ ਵੋਟ ਨਹੀਂ ਪਾਣੀ।
ਤੇ ਮੈਮ, ਜਿੱਦਾਂ ਕਿ ਸਾਰਾ ਪਰਿਵਾਰ ਕਹਿੰਦੇ ਬਿੱਟੂ ਜੀ ਤਾਂ ਇਕੱਲੇ ਸੀਗੇ, ਬਿੱਟੂ ਜੀ ਵੈਸੇ ਵੀ ਇਕੱਲੇ ਦੇਖੇ ਗਏ ਆ, ਪਰ ਜਿੱਥੇ ਰਾਜਾ ਜੀ ਦੀ ਗੱਲ ਕੀਤੀ, ਉੱਥੇ ਅੰਮ੍ਰਿਤਾ ਵੜਿੰਗ, ਉਹਨਾਂ ਦੀ ਬੇਟੀ। ਮੈਂ ਆਮ ਬੰਦਿਆਂ ਨੂੰ ਪੁੱਛਿਆ ਕਿ ਵੀ ਰਾਜਾ ਜੀ ਜਿੱਤਣਗੇ ਕਿ ਬਿੱਟੂ ਜੀ, ਉਹਨਾਂ ਨੇ ਇੱਕੋ ਹੀ ਸਵਾਲ ਕੀਤਾ ਕਿ ਮੈਮ, ਜਿਹਦੇ ਨਾਲ ਉਹਦੀ ਔਰਤ ਖੜੀ ਹੈ, ਜਿਹਦੇ ਨਾਲ ਉਹਦਾ ਪਰਿਵਾਰ ਖੜਿਆ, ਉਹਦੀ ਜਿੱਤ ਤਾਂ ਪੱਕੀ ਹੈ। ਇਹਦੇ ਬਾਰੇ ਤੁਸੀਂ?
ਬਿਲਕੁਲ ਜੀ, ਕਹਿੰਦੇ ਨਾ ਕਿ ਇੱਕ ਕਾਮਯਾਬ ਇਨਸਾਨ ਦੇ ਪਿੱਛੇ ਉਹ ਇੱਕ ਔਰਤ ਦਾ ਹੈ ਔਰ ਉਹਨਾਂ ਦੇ ਪਿੱਛੇ ਤਾਂ ਉਹਨਾਂ ਦੀਆਂ ਤਿੰਨ ਔਰਤਾਂ ਨੇ, ਜਿਹੜੀ ਕਿ ਇੱਕ ਮਾਂ ਦੇ ਰੂਪ ਵਿੱਚ ਉਹਨਾਂ ਨੂੰ ਬਲੇਸਿੰਗਸ ਦਿੰਦੇ ਨੇ, ਉਹਨਾਂ ਦੀ ਬੇਟੀ ਔਰ ਉਹਨਾਂ ਦੀ ਆਪਣੀ ਵਾਈਫ, ਧਰਮ ਪਤਨੀ। ਜੇ ਇਹ ਤਿੰਨਾਂ ਦਾ ਸਾਥ ਉਹਨਾਂ ਦੇ ਨਾਲ ਹੈ ਤਾਂ ਮੈਨੂੰ ਲੱਗਦਾ ਪਰਮਾਤਮਾ ਉਹਨਾਂ ਵਿੱਚ ਹੀ ਵਸਦਾ ਹੈ। ਉਹ ਰੂਹਾਂ ਨੇ ਇਸ ਵਾਰ ਇੰਨਾ ਜ਼ਿਆਦਾ ਪਿਆਰ ਲੋਕਾਂ ਨੂੰ ਵੰਡਿਆ ਕਿ ਲੋਕੀ ਆਪਣੇ ਆਪ ਉਹਨਾਂ ਨੂੰ ਪਿਆਰ ਦੇਣ ਦੇ ਲਈ ਨਾ ਅੱਗੇ ਉਮੜ ਕੇ ਆ ਰਹੇ ਨੇ। Thank you.
ਹਾਂਜੀ ਮੈਮ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਅਸੀਂ
ਤੁਸੀਂ ਕੀ ਕਹਿਣਾ ਚਾਹੋਗੇ ਮੈਮ, ਰਾਜਾ ਜੀ ਕਿੰਨੀ ਕੁ ਲੀਡ ਤੋਂ ਅੱਗੇ ਜਾਣਗੇ?
ਦੇਖੋ, 25,000 ਨਾਲ ਤੇ ਅੱਗੇ ਨੇ, ਉਮੀਦ ਤੇ ਹੋਰ ਲਗਾਈ ਜਾ ਰਹੀ ਹੈ, 40-50,000 ਤੱਕ ਪੱਕਾ ਜਾਣਗੇ।
ਤੇ ਵੈਸੇ ਜੇ ਰਾਜਾ ਜੀ ਜਿੱਤ ਗਏ, ਤੁਹਾਨੂੰ ਕੀ ਲੱਗਦਾ, ਜਿਹੜੇ ਜਿਹੜੇ ਉਹਨਾਂ ਨੇ ਸਕੀਮ ਦੱਸੀ ਹੈ, ਆਉਣ ਵਾਲੇ ਇੰਪਰੂਵਮੈਂਟ ਦੱਸੇ ਨੇ, ਤੇ ਉਹ ਕੀ ਕਲੀਅਰ ਹੋਣਗੇ ਕਿ ਉੱਦਾਂ ਹੀ ਪੈਂਡਿੰਗ ਰਹਿਣਗੇ?
100%, 100%। ਜਿਸ ਹਿਸਾਬ ਨਾਲ ਉਹਨਾਂ ਨੇ, ਉਹਨਾਂ ਦੇ ਪਰਿਵਾਰ ਨੇ ਜਾਂ ਉਹਨਾਂ ਦੀ ਵਾਈਫ ਨੇ ਆ ਕੇ ਸਾਨੂੰ ਦੱਸਿਆ ਕੀਤਾ, ਐਜ਼ ਅ ਫੈਮਿਲੀ ਸਾਨੂੰ ਮਿਲੇ, ਸਾਨੂੰ ਤੇ ਉਮੀਦ ਪੂਰੀ ਹੈ।
ਜਿੱਦਾਂ ਕਿ ਮੈਮ ਅੰਮ੍ਰਿਤਾ ਵੜਿੰਗ ਨੇ ਕਿਹਾ ਸੀ ਕਿ ਲੁਧਿਆਣੇ ਨੂੰ ਸਭ ਤੋਂ ਜ਼ਿਆਦਾ ਨੀਡ ਮੈਟਰੋ ਦੀ ਹੈ, ਉਹ ਤੁਹਾਨੂੰ ਕੀ ਲੱਗਦਾ ਕਿ ਕਿੰਨੇ ਕੁ ਟਾਈਮ ਤੱਕ, ਜੇ ਰਾਜਾ ਜੀ ਜਿੱਤਦੇ ਆ, ਕਿੰਨੇ ਕੁ ਟਾਈਮ ਤੱਕ ਆਏਗੀ?
ਨਹੀਂ, ਉਹ ਕਰਨਗੇ ਜਿੰਨਾ ਕੁ ਉਹਨਾਂ ਦੇ ਹੱਥ ਵਿੱਚ ਹੈ। ਅੱਗੇ ਦੇਖੋ, ਪਾਸ ਕਰਾਣੇ ਟੈਂਡਰ, ਸਾਰਾ ਕੁਝ ਨੂੰ ਦੇਖੋ ਟਾਈਮ ਲੱਗਦਾ ਹੈ। ਉਹ ਵੀ ਉਹਨਾਂ ਨੇ ਕਿਹਾ ਹੈ ਕਿ ਦੇਖੋ ਪ੍ਰੋਸੈਸਰ ਲੰਬਾ ਹੈ, ਬਟ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੋਏਗੀ ਔਰ ਉਹ 100% ਕਰਾਂਗੇ।
ਜੀਜਾ ਜੀ ਨੇ, ਕਾਂਗਰਸ ਦੇ ਕੈਂਡੀਡੇਟ ਸੀ ਪੱਪੂ ਯਾਦਵ ਜੀ, ਉਹ ਵੀ ਜਿੱਤ ਗਏ ਨੇ। ਸੋ ਅਸੀਂ ਉਹਨਾਂ ਦੀ ਵੀ ਖੁਸ਼ੀ 'ਚ ਬਹੁਤ ਬਹੁਤ ਖੁਸ਼ ਹਾਂ। ਉਹਨਾਂ ਦੀ ਰਣਜੀਤ ਰੰਜਨ ਜੀ ਦੀ ਸਿਸਟਰ ਨੇ, ਇਹਨਾਂ ਨੂੰ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
Congratulation, ma'am.
Congratulations.
ਬਹੁਤ ਮਿਹਨਤ ਕਰਦੇ ਉਹ, ਮਤਲਬ ਗਰੀਬਾਂ ਦੇ ਸਮਝੋ ਮਸੀਹਾ ਨੇ ਮੇਰੇ ਪੱਪੂ ਯਾਦਵ ਜੀ, ਜੀਆ ਜੀ ਨੇ। ਉਹ ਗਰੀਬਾਂ ਦੇ ਮਸੀਹਾ ਨੇ। ਅੱਜ ਉਹਨਾਂ ਨੇ ਪਰਮਾਤਮਾ ਨੇ ਅੱਜ ਉਹਨਾਂ ਨੂੰ ਭਾਗ ਲਗਾਏ ਨੇ। ਅੱਜ ਉਹ 50,000 ਤੋਂ ਲੀਡ ਤੋਂ ਜਿੱਤੇ ਨੇ। ਪੱਪੂ ਯਾਦਵ ਜੀ 50,000 ਲੀਡ ਤੋਂ ਜਿੱਤੇ ਨੇ। Thank you, thank you God, thanks God.
50,000 the lead ਤੋਂ ਜਿੱਤ ਚੁੱਕੇ ਨੇ। ਇਸੇ ਤਰ੍ਹਾਂ ਕੁਝ ਟਾਈਮ ਤੱਕ ਰਾਜਾ ਜੀ ਵੀ ਆਪਣੀ ਜਿਹੜੀ ਸੀਟ ਹੈ ਡਿਕਲੇਅਰ ਕਰਕੇ ਆਣਗੇ ਤੇ ਅਸੀਂ ਤੁਹਾਨੂੰ ਪੂਰਾ ਰੋਡ ਸ਼ੋਅ ਦਿਖਾਵਾਂਗੇ। ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਰਮੇਸ਼ ਦੇ ਨਾਲ ਮੋਨਾ ਦੀ ਰਿਪੋਰਟ।